ਗਰੀਬ ਪਰਿਵਾਰ ਹੁਣ ਕੱਚੇ ਕੋਠੇ ਨੂੰ ਛੱਡ ਤੰਬੂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਿਆ ਕਿਉਂਕਿ ਘਰ ਦੀ ਛੱਤ ਡਿੱਗ ਪਈ ਹੈ ਤੇ ਹੁਣ ਪਰਿਵਾਰ ਦਾ ਕੋਈ ਆਸਰਾ ਹੀ ਨਹੀਂ ਬਚਿਆ ਵਿਧਾਨ ਸਭਾ ਹਲਕਾ ਖੇਮ ਕਰਨ ਦੇ ਅਧੀਨ ਆਉਂਦਾ ਪਿੰਡ ਕਰੀਆਲਾ ਜਿੱਥੇ ਗਰੀਬ ਪਰਿਵਾਰ ਦੇ ਕੱਚੇ ਕੋਠੇ ਦੀ ਛੱਤ ਡਿੱਗਣ ਕਾਰਨ ਪਰਿਵਾਰ ਤੰਬੂ ਛਰੇਣ ਨੂੰ ਮਜਬੂਰ ਹੋ ਗਿਆ ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਬੀਤੇ ਦਿਨੀ ਹੋਈ ਭਾਰੀ ਬਰਸਾਤ ਇਹਨਾਂ ਤੇ ਮੁਸੀਬਤ ਬਣ ਕੇ ਟੁੱਟੀ ਹੈ ਜਿਸ ਦੇ ਚਲਦਿਆਂ ਕੱਚੇ ਕੋਠੇ ਦੀ ਛੱਤ ਡਿੱਗੀ ਸਾਰਾ ਸਮਾਨ ਬਾਹਰ ਰੱਖਿਆ ਹੋਇਆ ਹੈ ਤੰਬੂ ਬਣਾ ਕੇ ਰਹਿਣ ਵਿੱਚ ਪਰਿਵਾਰ ਮਜਬੂਰ ਹੈ ਪੀੜਤ ਪਰਿਵਾਰ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਇੱਕ ਕੋਠਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੇ ਪਰਿਵਾਰ ਨੂੰ ਇੱਕ ਛੱਤ ਦੇ ਹੇਠਾਂ ਬਿਠਾ ਸਕੀਏ ਉਨ੍ਹਾਂ ਕਿਹਾ ਕਿ ਛੱਤ ਡਿੱਗਣ ਦੇ ਨਾਲ ਉਨ੍ਹਾਂ ਦੇ ਕਿਸੇ ਵੀ ਰਿਸ਼ਤੇਦਾਰੀ ਜਾਂ ਪਰਿਵਾਰ ਜਾਂ ਫਿਰ ਪਿੰਡ ਦੇ ਮੌਤ ਬਰਾਨੇ ਬਾ ਨਹੀਂ ਫੜੀ ਹੈ ਨਾਗਿਰਦਾਈ ਮੇਰਾ ਨਾਮ ਈਲਮਾ ਜੀ ਤੇ ਕਿਹੜਾ ਪਿੰਡ ਆ ਪਿੰਡ ਕਰਿਆਲਾ ਜੀ ਹਾਂਜੀ ਕਰਿਆਲਾ ਇਹ ਕੀ ਗੱਲ ਹੋਈ ਆ ਕਮਰੇ ਨੂੰ ਵੀ ਜੀ ਮੀਆਂ ਦੇ ਵਿੱਚ ਡਿੱਗ ਪਿਆ ਛੱਤ ਸਮਾਨ ਮੇਰਾ ਬਾਹਰ ਪਿਆ ਜੀ ਮੈਂ ਤੰਬੂ ਲਾ ਕੇ ਸਮਾਨ ਬਾਹਰ ਰੱਖਿਆ ਆ ਹਾਂਜੀ ਹਾਂਜੀ ਤੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ ਇਹ ਕਮਰਾ ਰੋ ਕੱਚਾ ਹੀ ਆ ਇਹੋ ਜੀ ਕੱਚਾ ਹੀ ਆ ਜੀ ਕਮਰਾ ਮੇਰਾ ਬਾਥਰੂਮ ਵੀ ਟਿੱਕਣ ਵਾਲਿਆ ਜੀ ਕਿੰਨੇ ਬੱਚੇ ਕਿਨਾ ਕਰੀ ਬੱਚੇ ਮੇਰੇ ਜੀ 4 ਸੀ ਇਹ ਦੋ ਕਾਕੇ ਮੇਰੇ ਲਾਜ ਕੋ ਨ ਚਲੇ ਗਏ ਹੁਣ ਮੇਰਾ ਕਾਕਾ ਤੇ ਗੁੜੀਆਂ ਹੀ ਆ ਜੀ ਹਾਂਜੀ ਹਾਂਜੀ ਉਹਨਾਂ ਨੂੰ ਕੀ ਗੱਲ ਹੋਈ? ਉਹਨਾਂ ਨੂੰ ਜੀ ਇੱਕ ਤਾਂ ਮੰਜੇ ਤੇ ਹੀ ਰਿਹਾ ਵਾ ਜੀ 8 ਸਾਲ ਕਾਕਾ ਮੇਰਾ 8 ਸਾਲ ਬਾਅਦ ਮੁੱਕ ਗਿਆ। ਇੱਕ ਪੌਣੇ 2 ਸਾਲ ਦਾ ਹੀ ਜੀ ਉਹ ਵੀ ਇਲਾਜ ਨੂੰ ਹੀ ਚਲਾ ਗਿਆ। ਪਰਿੜਾ ਦੇ ਜਮ ਕਰਦੇ। ਉਹ ਜੀ ਇਤਰਾ ਦਿਹਾੜੀ ਦਾ ਪਾਈ ਆ ਜੀ। ਡੇਢ ਬਗਾਨਾ। ਹਾਂ ਜੀ। ਤੇ ਕਰਦਾ ਫਿਰ ਗੁਜ਼ਾਰਾ ਕਿਸ ਨਾਲ ਦਾ? ਜੁਗਾਰ ਇਤਰਾ ਹੀ ਦਿਹਾੜੀ ਦਾ ਪਾ ਕਰਕੇ ਲਿਆਉਂਦੇ ਆ ਤੇ ਕੇਰੀ ਵਿੱਚ ਹੀ ਗੁਜ਼ਾਰਾ ਹੁੰਦਾ ਵਾ। ਹਾਂ ਜੀ। ਹਾਂ ਜੀ। ਕਿਉਂਕਿ ਛੱਬੇ ਨਾਲ ਛੱਤ ਤੋਂ ਰਹਿ ਰਿਹਾ। ਬਿਨਾਂ ਛੱਤ ਤੋਂ ਵੀ ਇਤਰਾਪਾਲ ਦੇ ਥੱਲੇ ਸਮਾਨ ਪਿਆ ਆ ਮੇਰਾ। ਬਿਨਾਂ ਛੱਤ ਤੋਂ ਆ ਜੀ। ਬੱਦਿਆਂ ਛੱਤ ਤੋਂ ਹਾਂ ਜ ਤਾ ਕਿ ਬੇਨਤੀ ਕਰੋਗੇ ਕੋਈ ਬੇਨਤੀ ਕਰਦੇ ਆ ਵੀਰ ਜੀ ਮੇਰੇ ਕੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਥੋੜੀ ਬਹੁਤੀ ਮਦਦ ਕੀਤੀ ਜਾਵੇ ਜਿਹੜਾ ਮੇਰਾ ਕਮਰਾ ਇੱਕ ਤਿਆਰ ਹੋ ਜਾਈਏ ਪਿੰਡ ਦੇ ਮੋਦਬਾਰਾਂ ਨੇ ਦੱਸਿਆ ਜੀ ਬਾਰੇ ਕੀ ਦੱਸਿਆ ਜੀ ਹਜੇ ਕੋਈ ਨਹੀਂ ਕੋਈ ਕਰਦਾ ਪਿਆ ਜੀ ਮੈਂ ਕਿ ਸਰਪੰਚ ਨਾਲ ਨਹੀਂ ਕੀਤੀ ਸਰਪੰਚ ਨਾਲ ਗੱਲ ਕੀਤੀ ਉਹ ਕਹਿੰਦੇ ਜਦੋਂ ਕਮਰੇ ਆਉਣਗੇ ਉਦੋਂ ਤੁਹਾਡੇ ਪਾਈ ਜੂਗਾ ਹਜੇ ਤੁਹਾਡਾ ਕਮਰਾ ਨਹੀਂ ਗਿਆ ਆ ਬਹੁਤ ਵਾਰ ਫਾਰਮ ਭਰ ਕੇ ਦਿੱਤੇ ਆ ਜੀ ਹਾਂਜੀ ਹਾਂਜੀ ਤੇ ਕੀ ਰਿਸ਼ਤੇਦਾਰਾਂ ਨੇ ਮਦਦ ਨਾ ਜੀ ਰਿਸ਼ਤੇਦਾਰ ਨੇ ਕਿਸੇ ਨੇ ਨਹੀਂ ਮਦਦ ਕੀਤੀ ਰਿਸ਼ਤੇਦਾਰਾਂ ਨੂੰ ਜਵਾਬ ਦੇ ਦਿੱਤਾ ਜੀ ਮੇਰਾ ਸਹੁਰਾ ਪਰਿਵਾਰ ਹੈ ਜੀ ਉਹਨਾਂ ਨੇ ਮੈਨੂੰ ਕੁਛ ਨਹੀਂ ਦਿੱਤਾ ਉਹਨਾਂ ਵੀ ਪਰ ਉਹ ਇਦਾਂ ਕੱਢ ਦਿੱਤਾ ਹੈ ਜੀ ਹਾਂਜੀ ਹਾਂਜੀ ਰਹਿਣ ਵਾਲਾ ਤੇ ਅੱਜ ਵਰਨ ਮੇਰੀ ਇਹ ਬੜੀ ਮੁਸ਼ਕਿਲ ਆ ਬਹੁਤ ਜੀ ਬਹੁਤ ਜੀ ਮੇਰ ਤਬਾ ਤੋਂ ਵੀ ਡਿੱਗੇ ਹੋਇਆ ਜੀ ਮੈਨੂੰ ਜਗ੍ਹਾ ਵੀ ਕਿਸੇ ਨੇ ਦਿੱਤੀ ਸੀ ਅੱਛਾ ਹਾਂਜੀ ਤੇ ਨਹੀਂ ਜਗ੍ਹਾ ਹੁਣ ਇਹ ਕੱਢ ਆਪਦੀ ਆ ਕਿ ਕਿਸੇ ਦੀ ਜੀ ਵਿੱਚ ਕਿਸੇ ਦੀ ਜਗ੍ਹਾ ਕਾਮਰੇਡ ਸੀ ਇੱਥੇ ਜੀ ਬਲਵਿੰਦਰ ਸਿੰਘ ਉਹਨੇ ਦਿੱਤੀ ਜੀ ਮੈਨੂੰ ਜਗ੍ਹਾ ਆਪਦੀ ਘਰ ਦੀ ਰਹਿਣ ਵਾਸਤੇ ਅੱਛਾ ਹਾਂਜੀ ਵਹਿ ਦਾਨੀ ਕੀਤੀ ਹੈ ਹਾਂਜੀ ਦਾਨ ਕੀਤੀ ਹੈ ਜੀ ਮਾਲਕ ਜੀ ਇਹਦੇ ਵਿੱਚ ਕੋਈ ਕਮਰਾ ਤਾਂ ਨੋ ਕੋਈ 파ਗੇ ਦੇ ਦੇ ਕੋਈ ਹਾਂਜੀ ਹਾਂਜੀ ਤਾਂ ਕੋਈ ਨਹੀਂ ਜੀ ਨਹੀਂ ਜੀ ਉਹਨਾਂ ਨੂੰ ਕੋਈ ਤਰਾਜ ਨਹੀਂਗਾ ਜੀ ਹਾਂਜੀ ਹਾਂਜੀ ਠੀਕ ਹੈ ਹਾਂਜੀ ਮਾਲਕ ਜੀ ਕਰਾ ਤੁਹਾਡਾ ਕਿਸੇ ਨੇ ਕੋਈ ਸੰਪਰਕ ਕਰਨਾ ਤਾਂ ਕੋਈ ਫੋਨ ਨੰਬਰ ਹਾਂਜੀ 75290 94907 ਇੱਕ ਰਿੱ ਦਬਾਰਾ ਦੱਸ ਦਿਓ 75290 94907 ਨਾ ਦੱਸ ਦਿਓਗਾ ਮੇਰੇ ਨਾਮ ਨੀਲਮਾ ਜੀ ਹਾਂਜੀ ਹਾਂਜੀ بیٹے ਮੇਰੇ ਦੇ ਨਾਮ ਜੀ ਸਾਗਰ ਕਰਿਆ ਲਾ ਜੀ ਕੀ ਲੱਗ ਗਿਆ ਕਰਿਆ ਹਾਂਜੀ ਜਰਾ ਇੱਕ ਜੀ ਸੁਮੈਣਾ ਕਿਹੜਾ ਪਿੰਡਾ ਕ੍ਰਿਆਲਾ ਕੀ ਗੱਲ ਹੋਈ ਛਾਤ ਦੀ ਤਰ੍ਹਾਂ ਕਿ ਸਾਡੀ ਛਾਤ ਤੇ ਡੇਪੀ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਸਰਪੰਚ ਮੈਂਬਰ ਨੇ ਵੀ ਅਸੀਂ ਜਿਹਦੇ ਕੋਲ ਜਾਣੇ ਉਹ ਵੀ ਕਹਿ ਰਹੇ ਨੇ ਕਿ ਨਹੀਂ ਸਰਪੰਚ ਹੀ ਨਹੀਂ ਕੀਤੀ ਹਾਂਜੀ ਨਹੀਂ ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸਾਨੂੰ ਹਾਂਜੀ ਤਾਂ ਫਿਰ ਕੀ ਉਹਨਾਂ ਨੇ ਕਿਹਾ ਨਹੀਂ ਡਾਡਾ ਕੋਠਾ ਨਹੀਂ ਆਇਆ ਅਸੀਂ ਬੜੀ ਵਾਰ ਗਏ ਆ ਤੇ ਹੁਣ ਸਾਡੀ ਛਾਤ ਤੇ ਡੇਗੀ ਤੇ ਸਰਪੈਲ ਲਾ ਕੇ ਬੈਠੇ ਹੋਏ ਆ ਕਿ ਕਿੰਨਾ ਕੋ ਜਿਹੜਾ ਮੁਸ਼ਕਲਾਂ ਦਾ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ ਬੜਾ ਵੀਰ ਜੀ ਸਾਨੂੰ ਪਹਿਜੇ ਬਾਰਿਸ਼ ਹੁੰਦੀ ਅਸੀਂ ਕਿਵੇਂ ਰਹਿ ਨਹੀਂ ਕਰਦੇ ਹਮ ਸਾਡੀ ਕਿਸੇ ਨੇ ਸਾਡੇ ਭੈਣ ਭਰਾਵਾਂ ਨੇ ਸਾਡੇ ਪੁੱਛਿਆ ਰਿਸ਼ਤੇਦਾਰ ਨੇ ਕੋਈ ਮਦਦ ਨਹੀਂ ਨਹੀਂ ਵੀਰ ਜੀ ਉਹਨੇ ਸਾਨੂੰ ਘਰੋਂ ਵੜਦਾ ਹਮ ਅਛਾ ਉਹ ਜੀ ਉਹਾਰੇ ਤੋਂ ਹਾਂ ਬੇਸ਼ੇਰ ਸੀ ਮਮਾ ਮੇਰੀ ਦੁਕਾਨ ਲਾ ਕੇ ਤੇਲ ਪਰ ਸ਼ਾਦੀ ਦੇ ਫੇਰ ਅਸੀਂ ਗੁਜ਼ਾਰਾ ਕਰਦੇ ਕਰਦਾ ਅਛਾ ਵੀਰਵਾਰ ਉਹ ਜਿਹੜਾ ਜਗ੍ਹਾ ਤੇ ਦੁਕਾਨ ਲੈਂਦੇ ਹਾਂ ਹਾਂ ਜੀ ਤੇ ਪਾਪਾ ਮੇਰੇ ਐਵੇਂ ਦਿਹਾੜੀ ਧੱppa ਕਰਦੇ ਆ ਹਾਂ ਜੀ ਹਾਂ ਜੀ بس یہی ਕਹਿਨੇ ਕਿ ਸਾਡਾ ਕੋਈ ਨਾ ਕੋਈ ਮਦਦ ਕਰ ਦੋ ਮੰਨ ਲਓ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੈ ਤੁਹਾਡਾ ਕੋਈ ਫੋਨ ਨੰਬਰ ਹੈ ਹਾਂਜੀ ਕਿਹੜਾ ਨੰਬਰ 75290 94907 ਕਿਹੜੇ ਦਾ ਹੈ 75290 94907 ਕਿਹਨ ਦਾ ਹੈ ਕਿਰਿਆਲਾ